ਦੋ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਦੇ ਵਿੱਚ, ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀਆਂ ਹੈ। ਚਾਹੇ ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋ, ਚਾਹੇ ਤੁਸੀਂ ਆਊਟ ਆਫ ਕੈਨੇਡਾ ਦੇ ਵਿੱਚ ਰਹਿੰਦੇ ਹੋ, ਇੰਡੀਆ ਤੋਂ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਬਹੁਤ ਸਾਰੀ ਇਨਫੋਰਮੇਸ਼ਨ ਕੈਨੇਡਾ ਵੱਲੋਂ ਨਿਕਲ ਕੇ ਆਉਂਦੀ ਹੈ, ਜੋ ਹਮੇਸ਼ਾ ਹੀ ਅਸੀਂ ਇਸ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ। ਤਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ ਹੱਥ ਜੋੜ ਕੇ, ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਜਰੂਰ ਕਰਿਓ। ਰੀਸੈਂਟਲੀ 30 ਮਈ ਨੂੰ ਇੱਕ ਐਕਸਪ੍ਰੈਸ ਡਰਾਅ ਨਿਕਲਿਆ ਗਿਆ ਜੀ। ਉਸ ਐਕਸਪ੍ਰੈਸ ਡਰਾਅ ਦੇ ਵਿੱਚ 2985 ਲੋਕਾਂ ਨੂੰ PR ਦਿੱਤੀ ਗਈ ਹੈ, ਮਤਲਬ ਕਿ PR ਦਾ ਸੱਦਾ ਦਿੱਤਾ ਤੇ PR ਉਹਨਾਂ ਨੂੰ ਕਰ ਦਿੱਤਾ ਗਿਆ ਹੈ। ਇਸ ਦੇ ਵਿੱਚ ਜੋ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਮੇਨ ਪੁਆਇੰਟ ਹੈ, ਜੋ ਸਕੋਰ ਉਹਨਾਂ ਨੇ ਇਸ ਵਾਰ ਚੱਕਿਆ ਹੈ, ਉਹ ਚੱਕਿਆ ਹੈ ਜੀ ਨੀਅਰ ਅਬਾਊਟ 676। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਵੀ CRS score ਹੈ ਜੋ ਲੋਐਸਟ ਚੱਕਿਆ ਗਿਆ ਹੈ 676, ਤੇ 2985 ਲੋਕਾਂ ਨੂੰ ਐਕਸਪ੍ਰੈਸ ਐਂਟਰੀ ਰਾਹੀਂ PR ਦਿੱਤੀ ਗਈ ਹੈ। ਨੈਕਸਟ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਡਰਾਅ ਨਿਕਲਣਗੇ, ਕਿਉਂਕਿ ਇਹ ਮਈ ਮਹੀਨੇ ਦਾ ਪਹਿਲਾ ਡਰਾਅ ਸੀ ਜੋ ਐਕਸਪ੍ਰੈਸ ਐਂਟਰੀ ਦੇ ਵਿੱਚ ਕੱਢਿਆ ਗਿਆ ਸੀ, ਤੇ ਹਮੇਸ਼ਾ ਹੀ ਕੈਨੇਡਾ ਹਰ ਮਹੀਨੇ ਬਹੁਤ ਵੱਡੇ ਵੱਡੇ ਡਰਾਅ ਕੱਢਦਾ ਹੈ। ਤੇ ਅਗਲੇ ਡਰਾਅ ਦੇ ਵਿੱਚ ਜਾਣਕਾਰੀ ਸੂਤਰਾਂ ਦੇ ਮੁਤਾਬਿਕ ਇਹ ਨਿਕਲ ਕੇ ਆ ਰਹੀ ਹੈ, 78%, ਮਤਲਬ ਕਿ 78% ਜੋ ਨੈਕਸਟ ਡਰਾਅ ਨਿਕਲਣਗੇ ਐਕਸਪ੍ਰੈਸ ਐਂਟਰੀ ਦੇ ਵਿੱਚ, ਉਹ ਕੈਟਾਗਰੀ ਵਾਈਜ਼ ਨਿਕਲਣਗੇ। ਮਤਲਬ ਕਿ ਕੈਟਾਗਰੀ ਕਹਿਣ ਦਾ ਮਤਲਬ ਹੈ ਕਿ ਜਿਸ ਕੈਟਾਗਰੀ ਦੇ ਵਿੱਚ ਤੁਸੀਂ ਫੀਲਡ ਦੇ ਵਿੱਚ ਪੱਕੇ ਮਾਹਰ ਹੋ, ਉਹਨਾਂ ਦੇ ਹੀ ਡਰਾਅ ਜ਼ਿਆਦਾਤਰ ਕੱਢੇ ਜਾਣਗੇ। ਜਿਵੇਂ ਕਿ ਇੱਕ ਐਗਜ਼ਾਮਪਲ ਦੇ ਤੌਰ ਤੇ ਆਪਾਂ ਦੇਖਿਆ ਜਾਵੇ ਕੈਟਾਗਰੀ, ਜੇਕਰ ਮੈਂ ਹੈਲਥ ਡਿਪਾਰਟਮੈਂਟ ਦੀ ਸਟੱਡੀ ਕੀਤੀ ਹੈ ਜਾਂ ਹੈਲਥ ਕੇਅਰ ਦੀ ਮੈਂ ਸਟੱਡੀ ਕੀਤੀ ਆ, ਤੇ ਉਹਦੇ ਵਿੱਚ ਹੀ ਮੇਰੀ ਕੈਟਾਗਰੀ ਮੇਨ ਆ। ਦੂਜੇ ਨੰਬਰ ਤੇ ਜੇਕਰ ਮੈਂ ਕੰਸਟਰਕਸ਼ਨ ਦੀ ਸਟੱਡੀ ਕੀਤੀ ਆ ਤੇ ਮੈਂ ਕੰਸਟਰਕਸ਼ਨ ਦੇ ਵਿੱਚ ਇੱਕ ਮੇਨ ਮਾਹਿਰ ਆ, ਤੇ ਇਸ ਟਾਈਪ ਦੀ ਸਟੱਡੀ ਨੂੰ ਆਪਾਂ ਕੈਟਾਗਰੀ ਵਾਈਜ਼ ਕਹਿ ਦਿੰਦੇ ਹਾਂ। ਤੇ ਉਸੇ ਕੈਟਾਗਰੀ ਵਾਈਜ਼ ਦੇ ਉੱਤੇ ਆਪਾਂ ਨੂੰ ਵਰਕ ਪਰਮਿਟ ਮਿਲਦਾ ਹੈ, ਤੇ ਵਰਕ ਪਰਮਿਟ ਉਸੇ ਕੈਟਾਗਰੀ ਤੇ ਐਕਸਪੀਰੀਅੰਸ ਲੈ ਕੇ ਆਪਾਂ ਐਕਸਪ੍ਰੈਸ ਐਂਟਰੀ ਦੇ ਵਿੱਚ ਆਪਣੀ ਫਾਈਲ ਲਾਉਂਦੇ ਹਾਂ। ਬਹੁਤ ਬਹੁਤ ਮੁਬਾਰਕਾਂ ਜੀ ਜਿਨ੍ਹਾਂ ਨੂੰ 2985 ਲੋਕਾਂ ਨੂੰ ਉਹ ਚੀਜ਼ ਪ੍ਰਾਪਤ ਹੋਈ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।